ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਮਕ ਦੇ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਨਮਕ ਦੇ ਇਹ 3 ਉਪਾਅ ਕਰਕੇ ਨਮਕ ਨੂੰ ਇਹਨਾਂ ਥਾਵਾਂ ਤੇ ਰੱਖਦੇ ਹੋ ਆਪਣੇ ਘਰ ਦੇ ਵਿੱਚ, ਤਾਂ ਸਮਝ ਲਓ ਕਿ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਤੇ ਜਿਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਜੇਕਰ ਕਰਜ਼ੇ ਦੀ ਸਮੱਸਿਆ ਚੱਲ ਰਹੀ ਏ ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਤੇ ਪੈਸੇ ਨੂੰ ਲੈ ਕੇ ਬਰਕਤ ਨਹੀਂ ਪੈਂਦੀ, ਤੇ ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਣਗੀਆਂ। ਇਸ ਦੇ ਨਾਲ ਨਾਲ ਤੁਹਾਡੇ ਨਾਲ ਨਮਕ ਦੇ ਸ਼ੁਭ ਤੇ ਅਸ਼ੁਭ ਫਲ ਵੀ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਜੇਕਰ ਅਸੀਂ ਨਮਕ ਦੇ ਨਾਲ ਕੁਝ ਉਪਾਅ ਕਰਦੇ ਹਾਂ ਤੇ ਸਾਨੂੰ ਉਸ ਦੇ ਕੀ ਸ਼ੁਭ ਜਾਂ ਫਿਰ ਅਸ਼ੁਭ ਨਤੀਜੇ ਮਿਲਦੇ ਨੇ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਕਿਹੜੀਆਂ ਉਹ 3 ਥਾਵਾਂ ਨੇ ਜਿੱਥੇ ਆਪਣੇ ਘਰ ਦੇ ਵਿੱਚ ਨਮਕ ਰੱਖਣ ਦੇ ਨਾਲ ਸਾਡੇ ਘਰ ਦੀ ਸਾਰੀ ਗਰੀਬੀ ਦਲਿੱਦਰਤਾ ਦੂਰ ਹੋ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚ ਬਰਕਤ ਵਾਸ ਕਰਦੀ ਹੈ। ਇਹ ਉਪਾਅ ਕਰਨ ਦੇ ਨਾਲ ਸਾਡੇ ਘਰ ਦੀ ਸਾਰੀ ਨੈਗੇਟਿਵਿਟੀ, ਜਿਹੜੀ ਨੈਗੇਟਿਵ ਐਨਰਜੀ, ਉਹ ਦੂਰ ਹੋ ਜਾਵੇਗੀ ਤੇ ਸਾਡੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਹ ਸਾਰੇ ਉਪਾਅ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਦੇ ਵਿੱਚ ਪਹਿਲੀ ਵਾਰ ਆਏ ਹੋ ਚੈਨਲ ਤੇ, ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨਮਕ ਦੇ ਸ਼ੁਭ ਤੇ ਅਸ਼ੁਭ ਫਲ ਦੇ ਬਾਰੇ। ਸਭ ਤੋਂ ਪਹਿਲੇ ਨੰਬਰ ਤੇ ਗੱਲ ਕਰਦੇ ਹਾਂ ਕਿ ਨਮਕ ਨੂੰ ਸਿੱਧੇ ਕਿਸੇ ਦੇ ਵੀ ਹੱਥ ਦੇ ਵਿੱਚ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪਰਿਵਾਰ ਦੇ ਨਾਲ ਆਪਸੀ ਸੰਬੰਧ ਖਰਾਬ ਹੋ ਸਕਦੇ ਨੇ ਤੇ ਜਾਂ ਫਿਰ ਤੁਸੀਂ ਜਿਨ੍ਹਾਂ ਨੂੰ ਨਮਕ ਦੇ ਰਹੇ ਹੋ ਉਹਨਾਂ ਦੇ ਨਾਲ ਤੁਹਾਡੇ ਆਪਸੀ ਸੰਬੰਧ ਖਰਾਬ ਹੋ ਸਕਦੇ ਨੇ। ਕਹਿਣ ਦਾ ਭਾਵ ਕਿ ਸਿੱਧੇ ਸਿੱਧੇ ਡਾਇਰੈਕਟ ਆਪਣੇ ਹੱਥ ਦੇ ਨਾਲ ਤੁਸੀਂ ਕਦੇ ਵੀ ਕਿਸੇ ਨੂੰ ਨਮਕ ਨਹੀਂ ਦੇਣਾ। ਜੇਕਰ ਤੁਹਾਡੇ ਘਰ ਦੇ ਵਿੱਚੋਂ ਕੋਈ ਨਮਕ ਲੈਣ ਵੀ ਆਉਂਦਾ ਤਾਂ ਉਸ ਨੂੰ ਕਿਸੇ ਕਟੋਰੀ ਦੇ ਵਿੱਚ ਪਾ ਕੇ ਤੇ ਰੱਖ ਦਿਓ, ਉਹ ਖੁਦ ਆਪਣੇ ਆਪ ਉਸ ਨਮਕ ਨੂੰ ਚੱਕ ਲਵੇ।
ਤੇ ਇਸ ਤੋਂ ਇਲਾਵਾ ਨਮਕ ਨੂੰ ਕਦੇ ਵੀ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਘਰ ਦੇ ਵਿੱਚੋਂ ਮਾਂ ਲਕਸ਼ਮੀ ਚਲੀ ਜਾਂਦੀ, ਸਾਡੇ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ। ਨਮਕ ਦੇ ਡੱਬੇ ਨੂੰ ਹਮੇਸ਼ਾ ਢੱਕਣ ਲਾ ਕੇ ਹੀ ਰੱਖਣਾ ਚਾਹੀਦਾ। ਜੇਕਰ ਤੁਸੀਂ ਨਮਕ ਡੱਬੇ ਦੇ ਵਿੱਚ ਨਹੀਂ ਪਾਇਆ ਤਾਂ ਅੱਜ ਤੋਂ ਹੀ ਇੱਕ ਅਲੱਗ ਤੋਂ ਡੱਬਾ ਲਿਆ ਕੇ ਉਸ ਦੇ ਵਿੱਚ ਨਮਕ ਪਾ ਕੇ ਤੇ ਉਸ ਨੂੰ ਚੰਗੇ ਤਰੀਕੇ ਦੇ ਨਾਲ ਤੁਸੀਂ ਢੱਕ ਕੇ ਰੱਖਣਾ ਸ਼ੁਰੂ ਕਰ ਦਿਓ। ਤੇ ਇਸ ਦੇ ਨਾਲ ਨਾਲ ਨਮਕ ਵਾਲੇ ਭਾਂਡੇ ਨੂੰ ਕਦੇ ਵੀ ਪੈਰ ਨਹੀਂ ਲਾਉਣਾ ਚਾਹੀਦਾ, ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਕਈ ਵਾਰ ਅਸੀਂ ਆਪਣੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਕੋਈ ਚੀਜ਼ ਫੜਾਉਣ ਦੇ ਲਈ ਕਹਿੰਦੇ ਹਾਂ, ਜਦ ਉਹ ਆਪਣੇ ਨੇੜੇ ਹੁੰਦੀ ਹੈ ਤਾਂ ਉਹ ਪੈਰ ਦੇ ਨਾਲ ਅੱਗੇ ਧੱਕ ਦਿੰਦੇ ਆ। ਸੋ ਇਸ ਤਰੀਕੇ ਦੇ ਨਾਲ ਤੁਸੀਂ ਨਮਕ ਦੇ ਡੱਬੇ ਨੂੰ ਕਦੇ ਵੀ ਪੈਰ ਨਹੀਂ ਲਗਾਉਣਾ। ਨਮਕ ਵਾਲੇ ਭਾਂਡੇ ਨੂੰ ਮੂਧਾ ਕਰਕੇ ਨਹੀਂ ਰੱਖਣਾ ਚਾਹੀਦਾ। ਹਮੇਸ਼ਾ ਨਮਕ ਦੇ ਡੱਬੇ ਨੂੰ ਤੁਸੀਂ ਆਪਣੀ ਰਸੋਈ ਦੇ ਵਿੱਚ ਟੇਢਾ ਜਾਂ ਮੂਧਾ ਨਹੀਂ ਕਰਨਾ, ਹਮੇਸ਼ਾ ਸਿੱਧਾ ਹੀ ਰੱਖਣਾ। ਤੇ ਨਮਕ ਨੂੰ ਉਧਾਰ ਦੇਣਾ ਅਸ਼ੁਭ ਮੰਨਿਆ ਜਾਂਦਾ ਹੈ, ਇਸ ਲਈ ਕਦੇ ਵੀ ਭੁੱਲ ਕੇ ਵੀ ਕਿਸੇ ਨੂੰ ਨਮਕ ਉਧਾਰ ਨਾ ਦਿਓ। ਜੇਕਰ ਤੁਹਾਡੇ ਘਰ ਦੇ ਵਿੱਚੋਂ ਕੋਈ ਵੇਲੇ ਕੁਵੇਲੇ ਨਮਕ ਲੈਣ ਵੀ ਆ ਜਾਂਦਾ ਤੇ ਉਸ ਨੂੰ ਤੁਸੀਂ ਸਾਫ਼ ਮਨਾ ਕਰ ਦਿਓ, ਪਰ ਫਿਰ ਵੀ ਉਸ ਨੂੰ ਨਮਕ ਦੀ ਜ਼ਰੂਰਤ ਹੈ, ਉਹ ਸ਼ੌਪ ਤੋਂ ਲਿਆ ਨਹੀਂ ਸਕਦਾ ਜਾਂ ਫਿਰ ਲਿਆਉਣ ਦੇ ਲਈ ਸ਼ੌਪ ਬੰਦ ਹੋ ਚੁੱਕੀ ਹੈ, ਤਾਂ ਫਿਰ ਤੁਸੀਂ ਉਸ ਨੂੰ ਲੋੜ ਮੁਤਾਬਕ ਨਮਕ ਦੇ ਦਿਓ ਤੇ ਉਸ ਤੋਂ ਵਾਪਸ ਨਮਕ ਬਿਲਕੁਲ ਵੀ ਨਾ ਲਓ। ਤੇ ਰਾਤ ਦੇ ਸਮੇਂ ਨਮਕ ਘਰੇ ਨਹੀਂ ਲਿਆਉਣਾ ਚਾਹੀਦਾ। ਜਦੋਂ ਸ਼ਾਮ ਹੋ ਜਾਂਦੀ ਏ, ਸੂਰਜ ਛਿਪ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਨਮਕ ਆਪਣੇ ਘਰ ਦੇ ਵਿੱਚ ਕਦੇ ਵੀ ਲੈ ਕੇ ਨਾ ਆਓ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਤੇ ਇਸ ਦੇ ਨਾਲ ਨਾਲ ਜੇਕਰ ਆਪਾਂ ਗੱਲ ਕਰੀਏ, ਨਮਕ ਨੂੰ ਕਦੇ ਵੀ ਸਟੀਲ, ਲੋਹੇ ਜਾਂ ਫਿਰ ਪਲਾਸਟਿਕ ਦੇ ਭਾਂਡੇ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਰੋਗ ਤੇ ਸੋਗ ਦਾ ਕਾਰਨ ਬਣਦੇ ਨੇ। ਇਸ ਨੂੰ ਹਮੇਸ਼ਾ ਕੱਚ ਦੇ ਬਰਤਨ ਦੇ ਵਿੱਚ ਹੀ ਰੱਖਣਾ ਚਾਹੀਦਾ, ਕਿਉਂਕਿ ਇਸ ਦੇ ਨਾਲ ਜਿਹੜਾ ਅਸੀਂ ਨਮਕ ਦਾ ਸੇਵਨ ਕਰਦੇ ਹਾਂ ਤੇ ਉਹ ਕਰਨ ਦੇ ਨਾਲ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਹੁੰਦੀ, ਸਾਨੂੰ ਕਿਸੇ ਵੀ ਤਰ੍ਹਾਂ ਦਾ ਰੋਗ ਨਹੀਂ ਲੱਗਦਾ। ਇਸ ਤੋਂ ਇਲਾਵਾ ਨਮਕ ਦਾ ਥੱਲੇ ਡੋਲ੍ਹਣਾ ਚੰਗਾ ਨਹੀਂ ਮੰਨਿਆ ਜਾਂਦਾ। ਇਸ ਨਾਲ ਚੰਦਰਮਾ ਤੇ ਸ਼ੁੱਕਰ ਗ੍ਰਹਿ ਦੋਵੇਂ ਹੀ ਸਾਡੇ ਕਮਜ਼ੋਰ ਹੋ ਜਾਂਦੇ ਨੇ। ਜੂਠੇ ਹੱਥਾਂ ਦੇ ਨਾਲ ਨਮਕ ਨੂੰ ਕਦੇ ਵੀ ਛੂਹਣਾ ਨਹੀਂ ਚਾਹੀਦਾ, ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਤੇ ਹਫ਼ਤੇ ਦੇ ਵਿੱਚ ਇੱਕ ਵਾਰ ਵੀਰਵਾਰ ਦੇ ਦਿਨ ਨੂੰ ਛੱਡ ਕੇ ਘਰੇ ਪੋਚਾ ਲਗਾਉਂਦੇ ਸਮੇਂ ਪਾਣੀ 'ਚ ਤੁਸੀਂ ਥੋੜ੍ਹਾ ਜਿਹਾ ਨਮਕ ਜਾਂ ਫਿਰ ਸਮੁੰਦਰੀ ਨਮਕ ਮਿਲਾ ਲੈਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਘਰ ਦੀ ਨਕਾਰਾਤਮਕ ਊਰਜਾ ਨਸ਼ਟ ਹੋ ਜਾਂਦੀ ਏ ਤੇ ਸਾਡੇ ਘਰ ਦੇ ਵਿੱਚੋਂ ਜਿੰਨੀ ਵੀ ਨੈਗੇਟਿਵ ਐਨਰਜੀ ਹੁੰਦੀ ਹੈ, ਨਕਾਰਾਤਮਕ ਊਰਜਾ ਹੁੰਦੀ ਹੈ, ਉਹ ਸਾਰੀ ਹੀ ਦੂਰ ਹੋ ਜਾਂਦੀ ਹੈ।
ਇੱਕ ਕੱਚ ਦੀ ਕਟੋਰੀ 'ਚ ਸਮੁੰਦਰੀ ਨਮਕ ਜਾਂ ਫਿਰ ਖੜਾ ਨਮਕ ਰੱਖੋ। ਇਸ ਕਟੋਰੀ ਨੂੰ ਬਾਥਰੂਮ ਵਿੱਚ ਰੱਖੋ। ਇਹ ਉਪਾਅ ਕਰਨ ਦੇ ਨਾਲ ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ ਤੇ ਹਰ ਇੱਕ ਮਹੀਨੇ ਦੇ ਬਾਅਦ ਕਟੋਰੀ ਦਾ ਨਮਕ ਬਦਲ ਦੇਣਾ ਚਾਹੀਦਾ ਤੇ ਪੁਰਾਣੇ ਨਮਕ ਨੂੰ ਸੁੱਟ ਦੇਣਾ ਚਾਹੀਦਾ। ਤੁਸੀਂ ਆਪਣੇ ਘਰ ਦੇ ਵਿੱਚ ਇੱਕ ਬਾਥਰੂਮ ਦੇ ਵਿੱਚ ਜ਼ਰੂਰ ਕਟੋਰੀ ਨਮਕ ਦੀ ਭਰ ਕੇ ਰੱਖੋ। ਜੇਕਰ ਤੁਹਾਨੂੰ ਜਾਂ ਤੁਹਾਡੇ ਬੱਚੇ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਜਾਵੇ ਤਾਂ 7 ਵਾਰ ਇੱਕ ਇੱਕ ਚੂੰਡੀ ਨਮਕ ਉਸ ਦੇ ਸਿਰ ਤੋਂ ਵਾਰ ਕੇ ਪਾਣੀ ਦੇ ਵਿੱਚ ਵਹਾ ਦੇਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਨਜ਼ਰ ਉਤਰ ਜਾਂਦੀ ਹੈ। ਖਾਣਾ ਬਣਾਉਂਦੇ ਸਮੇਂ ਖਾਣੇ ਨੂੰ ਦੇ ਵਿੱਚ ਨਮਕ ਨੂੰ ਚੈੱਕ ਨਹੀਂ ਕਰਨਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਭੋਜਨ ਦੀ ਪਵਿੱਤਰਤਾ ਨਸ਼ਟ ਹੁੰਦੀ ਹੈ ਤੇ ਦਲਿੱਦਰਤਾ ਆਉਂਦੀ ਹੈ। ਜੇਕਰ ਨਮਕ ਘੱਟ ਹੋਵੇ ਤਾਂ ਬਾਅਦ 'ਚ ਪਾ ਦੇਣਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਹਾਨੂੰ ਕੋਈ ਵੀ ਮਨੁੱਖ ਪਸੰਦ ਨਹੀਂ ਹੈ ਤਾਂ ਉਸ ਦਾ ਨਮਕ ਤੁਹਾਨੂੰ ਕਦੇ ਵੀ ਨਹੀਂ ਖਾਣਾ ਚਾਹੀਦਾ, ਪਰ ਮਿੱਠਾ ਖਾ ਸਕਦੇ ਹੋ। ਕਿਸੇ ਪਾਪੀ ਮਨੁੱਖ ਦੇ ਘਰੋਂ ਤਾਂ ਕਦੇ ਵੀ ਸਾਨੂੰ ਨਮਕ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਤੁਹਾਡਾ ਜੀਵਨ ਵੀ ਉਸ ਦੇ ਵਰਗਾ ਹੀ ਹੋ ਜਾਵੇਗਾ। ਹਰ ਕਿਸੇ ਦੇ ਘਰ ਦਾ ਨਮਕ ਸਾਨੂੰ ਨਹੀਂ ਖਾਣਾ ਚਾਹੀਦਾ, ਇਸ ਗੱਲ ਦਾ ਸਾਨੂੰ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ। ਘਰ ਦੇ ਵਿੱਚ ਧਨ ਪ੍ਰਵਾਹ ਬਣਾਏ ਰੱਖਣ ਦੇ ਲਈ ਕੱਚ ਦਾ ਤੁਸੀਂ ਇੱਕ ਗਲਾਸ ਲੈ ਕੇ ਉਸ 'ਚ ਪਾਣੀ ਤੇ ਨਮਕ ਮਿਲਾ ਕੇ ਘਰ ਦੇ ਇੱਕ ਖੂੰਜੇ 'ਚ ਰੱਖ ਦੇਣਾ ਚਾਹੀਦਾ ਹੈ ਤੇ ਉਸ ਦੇ ਪਿੱਛੇ ਲਾਲ ਰੰਗ ਦਾ ਇੱਕ ਬਲਬ ਲਗਾ ਦਿਓ। ਜਦੋਂ ਵੀ ਪਾਣੀ ਸੁੱਕ ਜਾਵੇ ਉਸ ਗਲਾਸ ਨੂੰ ਸਾਫ਼ ਕਰਕੇ ਦੁਬਾਰਾ ਨਮਕ ਮਿਲਾ ਕੇ ਪਾਣੀ ਦਾ ਭਰ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਮਾੜੀ ਊਰਜਾ ਦੂਰ ਹੋਵੇਗੀ ਤੇ ਤੁਹਾਡੇ ਘਰ ਦੇ ਵਿੱਚ ਬਰਕਤ ਪਵੇਗੀ। ਧਨ ਪ੍ਰਾਪਤੀ ਤੇ ਬਰਕਤ ਦੇ ਲਈ ਨਮਕ ਨੂੰ ਕੱਚ ਦੇ ਭਾਂਡੇ ਦੇ ਵਿੱਚ ਰੱਖਣਾ ਚਾਹੀਦਾ ਹੈ ਤੇ ਉਸ 'ਚ 4-5 ਲੌਂਗ ਪਾ ਦਿਓ। ਇਸ ਨਾਲ ਧਨ ਦਾ ਆਉਣਾ ਸ਼ੁਰੂ ਹੋ ਜਾਵੇਗਾ ਤੇ ਘਰ 'ਚ ਬਰਕਤ ਬਣੀ ਰਹੇਗੀ। ਇਸ ਨਾਲ ਇੱਕ ਤਾਂ ਨਮਕ 'ਚ ਸੁਗੰਧ ਬਣੀ ਰਹੇਗੀ ਤੇ ਉੱਥੇ ਹੀ ਇਸ ਉਪਾਅ ਨੂੰ ਕਦੇ ਵੀ ਘਰ ਦੇ ਵਿੱਚ ਧਨ ਦੀ ਕਮੀ ਇਸ ਉਪਾਅ ਦੇ ਨਾਲ ਨਹੀਂ ਆਵੇਗੀ। ਇਸ ਤੋਂ ਇਲਾਵਾ ਰੋਗਾਂ ਤੋਂ ਮੁਕਤੀ ਪਾਉਣ ਦੇ ਲਈ ਸੌਂਦੇ ਸਮੇਂ ਆਪਣਾ ਸਿਰਹਾਣਾ ਪੂਰਬ ਦੇ ਵੱਲ ਰੱਖੋ ਤੇ ਆਪਣੇ ਸੌਣ ਵਾਲੇ ਕਮਰੇ 'ਚ ਇੱਕ ਕਟੋਰੀ ਸੇਂਧਾ ਨਮਕ ਦੇ ਕੁਝ ਟੁਕੜੇ ਰੱਖੋ। ਇਸ ਨਾਲ ਤੁਹਾਡੀ ਸਿਹਤ ਠੀਕ ਰਹਿਣ ਲੱਗੇਗੀ। ਜੇਕਰ ਕੋਈ ਵੀ ਵਿਅਕਤੀ ਲੰਬੀ ਬਿਮਾਰੀ ਤੋਂ ਪੀੜਤ ਹੈ ਕਾਫੀ ਲੰਬੇ ਸਮੇਂ ਤੋਂ, ਤਾਂ ਉਸ ਦੇ ਸਿਰਹਾਣੇ ਕੱਚ ਦੇ ਬਰਤਨ 'ਚ ਨਮਕ ਰੱਖੋ। ਇੱਕ ਹਫ਼ਤੇ ਦੇ ਬਾਅਦ ਉਸ ਨਮਕ ਨੂੰ ਬਦਲ ਕੇ ਦੁਬਾਰਾ ਨਮਕ ਰੱਖ ਦਿਓ। ਹੌਲੀ-ਹੌਲੀ ਉਸ ਵਿਅਕਤੀ ਦੀ ਸਿਹਤ 'ਚ ਸੁਧਾਰ ਹੋਣ ਲੱਗੇਗਾ।
ਜੇਕਰ ਭੋਜਨ ਕਰਦੇ ਸਮੇਂ ਤੁਹਾਨੂੰ ਦਾਲ ਸਬਜ਼ੀ ਵਿੱਚ ਨਮਕ ਘੱਟ ਲੱਗੇ ਤਾਂ ਉੱਪਰ ਦੀ ਨਮਕ ਨਾ ਪਾਓ। ਜੇਕਰ ਤੁਸੀਂ ਪਾਉਣਾ ਹੀ ਹੈ ਤਾਂ ਕਾਲਾ ਨਮਕ ਜਾਂ ਫਿਰ ਕਾਲੀ ਮਿਰਚ ਦਾ ਇਸਤੇਮਾਲ ਕਰ ਸਕਦੇ ਹੋ, ਪਰ ਜੇਕਰ ਤੁਸੀਂ ਨਮਕ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਸ਼ਨੀ ਦਾ ਮਾੜਾ ਪ੍ਰਭਾਵ ਤੁਹਾਡੇ ਉੱਪਰ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਜੇਕਰ ਪਤੀ ਪਤਨੀ ਵਿੱਚ ਕਿਸੇ ਗੱਲ ਨੂੰ ਲੈ ਕੇ ਅਣਬਣ ਜਾਂ ਗ੍ਰਹਿ ਕਲੇਸ਼ ਚੱਲ ਰਿਹਾ ਜਾਂ ਕਿਸੇ ਵੀ ਪ੍ਰਕਾਰ ਦੀ ਮਾਨਸਿਕ ਅਸ਼ਾਂਤੀ ਹੈ ਤਾਂ ਸੇਂਧਾ ਨਮਕ ਜਾਂ ਖੜੇ ਨਮਕ ਦਾ ਇੱਕ ਟੁਕੜਾ ਆਪਣੇ ਸੌਣ ਵਾਲੇ ਕਮਰੇ ਦੇ ਕੋਨੇ 'ਚ ਰੱਖੋ। ਇਸ ਨਾਲ ਨਕਾਰਾਤਮਕ ਊਰਜਾ ਦੂਰ ਹੋ ਜਾਵੇਗੀ ਤੇ ਇੱਕ ਮਹੀਨੇ ਬਾਅਦ ਉਸ ਨਮਕ ਦੇ ਟੁਕੜੇ ਨੂੰ ਬਦਲ ਦਿਓ ਤੇ ਨਵਾਂ ਨਮਕ ਦਾ ਟੁਕੜਾ ਰੱਖ ਦਿਓ। ਸਮੁੰਦਰੀ ਜਾਂ ਆਮ ਨਮਕ ਦਾ ਭੋਜਨ 'ਚ ਇਸਤੇਮਾਲ ਬਿਲਕੁਲ ਵੀ ਨਾ ਕਰੋ, ਸਗੋਂ ਸੇਂਧਾ ਨਮਕ ਦਾ ਇਸਤੇਮਾਲ ਕਰੋ। ਇਸ ਨਾਲ ਤੁਸੀਂ ਬਲੱਡ ਪ੍ਰੈਸ਼ਰ ਦੀ ਸਮੱਸਿਆ ਤੋਂ ਬਚੇ ਰਹੋਗੇ। ਪਰ ਜੇਕਰ ਕੁੰਡਲੀ 'ਚ ਮੰਗਲ ਕਮਜ਼ੋਰ ਏ ਤਾਂ ਭੋਜਨ 'ਚ ਸਮੁੰਦਰੀ ਨਮਕ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ। ਆਪਣੇ ਘਰ ਦੇ ਵਿੱਚ ਇਹਨਾਂ 3 ਥਾਵਾਂ ਤੇ ਨਮਕ ਜ਼ਰੂਰ ਰੱਖੋ। ਇੱਕ ਕਟੋਰੀ ਕੱਚ ਦੀ ਲੈ ਕੇ ਨਮਕ ਦੀ ਭਰ ਕੇ ਤੇ ਆਪਣੇ ਘਰ ਦੇ ਬਾਥਰੂਮ ਦੇ ਵਿੱਚ ਇੱਕ ਕਟੋਰੀ ਨਮਕ ਜ਼ਰੂਰ ਰੱਖੋ ਤੇ ਇੱਕ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਕਾਫੀ ਜ਼ਿਆਦਾ ਹਨੇਰਾ ਰਹਿੰਦਾ ਹੈ, ਸਭ ਤੋਂ ਜ਼ਿਆਦਾ ਉੱਥੇ ਹਨੇਰਾ ਹੈ ਜਿਹੜੀ ਜਗ੍ਹਾ ਤੇ ਤੁਹਾਡੇ ਘਰ ਦੇ ਵਿੱਚ, ਕਿਉਂਕਿ ਜ਼ਿਆਦਾ ਹਨੇਰੇ ਵਾਲੀ ਜਗ੍ਹਾ ਤੇ ਮਾੜੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ, ਨੈਗੇਟਿਵ ਐਨਰਜੀ ਦਾ ਵਾਸ ਹੁੰਦਾ, ਉੱਥੇ ਇੱਕ ਨਮਕ ਦੀ ਕਟੋਰੀ ਜ਼ਰੂਰ ਭਰ ਕੇ ਰੱਖੋ ਤੇ ਇੱਕ ਆਪਣੇ ਘਰ ਦੀ ਰਸੋਈ ਦੇ ਵਿੱਚ ਕਿਸੇ ਵੀ ਕੋਨੇ ਤੇ ਨਮਕ ਦੀ ਕਟੋਰੀ ਭਰ ਕੇ ਰੱਖੋ। ਜੇਕਰ ਤੁਸੀਂ ਇਹਨਾਂ 3 ਥਾਵਾਂ ਤੇ ਆਪਣੇ ਘਰ ਦੇ ਵਿੱਚ ਨਮਕ ਰੱਖ ਕੇ ਇਹ 3 ਉਪਾਅ ਕਰਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਘਰ ਦੀ ਸਾਰੀ ਨੈਗੇਟਿਵ ਐਨਰਜੀ ਦੂਰ ਹੋਵੇਗੀ, ਤੁਹਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋਵੇਗਾ, ਬਰਕਤ ਪਵੇਗੀ ਤੁਹਾਡੇ ਘਰ ਦੇ ਵਿੱਚ, ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਦੇ ਨਾਲ।